ਨਮਸਕਾਰ ਜੀ, ਅੱਜ ਅਸੀਂ ਆਏ ਹਾਂ ਸਮੁੰਦਰਾ ਪਿੰਡ ਗੜ੍ਹਸ਼ੰਕਰ ਦੇ ਵਿੱਚ। ਸਾਡਾ ਕਿਸਾਨ ਭਰਾ ਜੋ ਕਿ Landforce ਦਾ PneumaticPlanter ਯੂਜ਼ ਕਰ ਰਿਹਾ ਹੈ, ਉਹ ਸਾਨੂੰ ਅੱਜ PneumaticPlanter ਬਾਰੇ ਕੁਝ ਦੱਸਣਗੇ। ਕਿੰਨੇ ਬੰਦਿਆਂ ਦਾ ਕੰਮ ਕਰ ਦਿੰਦੀ ਹੈ?
ਯਾਨੀ ਕਿ ਜਿਹੜਾ ਬੰਦਿਆਂ ਨੇ ਇੱਕ ਇੱਕ ਬੰਦੇ ਨੇ ਕੰਮ ਕਰਨਾ ਹੈ ਮਸ਼ੀਨ ਦਾ, ਇਹਨੇ ਆਪਣੇ ਪੰਦਰਾਂ ਖੇਤਾਂ ਦਾ, ਪੰਦਰਾਂ ਖੇਤਾਂ ਦਾ।
ਹੂੰ ਪੰਦਰਾਂ ਖੇਤਾਂ ਦਾ ਕੰਮ।
ਇਹਦਾ ਹੋਰ ਵੀ ਕਈ ਫਾਇਦੇ ਆ, ਆਪਣੇ ਸਰ੍ਹੋਂ ਸਰੋਂ ਵੀ ਬੀਜ ਹੋ ਜਾਂਦੀ ਆ।
ਠੀਕ ਹੈ।
ਤੇ ਬਾਕੀ ਆਪਾਂ ਫਰਟੀਲਾਈਜ਼ਰ ਵਗੈਰਾ ਬੀਜ ਵਗੈਰਾ ਚੇਂਜ ਹੋ ਲੱਗੇ ਕਹਿਣ ਚੇਂਜ ਪਾਉਣਾ।
ਇੱਕ ਬਾਕਸ ਦੇ ਵਿੱਚ ਕਿੰਨੇ ਕਿਲੋ ਫਰਟੀਲਾਈਜ਼ਰ ਪਾਏ ਜਾਂਦੇ?
ਇਹ 'ਚ ਕੁਆਂਟਲ ਫਰਟੀਲਾਈਜ਼ਰ ਪੈ ਜਾਂਦਾ ਇੱਕ ਸਾਈਡ, ਇੱਕ ਕੁਆਂਟਲ ਇੱਕ ਸਾਈਡ, ਤੇ ਦੋਨਾਂ 'ਚ ਦੋ ਕੁਆਂਟਲ ਪੈ ਜਾਂਦਾ ਜੀ।
ਇੱਕ ਕੁਆਂਟਲ। ਠੀਕ ਹੈ, ਤੇ ਬੀਜ ਦੋ ਕੁਆਂਟਲ ਪਾਏ।
ਤੇ ਬੀਜ ਦੇ ਆਪਣੇ ਉਹੀ ਸਮਝ ਲਓ ਇਹ 'ਚ ਸਾਲ 'ਚ ਘੱਟੋ ਘੱਟ ਦਸ ਖੇਤ ਦਾ ਬੀਜ ਪੈ ਜਾਣਾ ਦਸ ਕਿਲੋ ਦੇ ਹਿਸਾਬ ਨਾਲ।
ਠੀਕ ਹੈ। ਹੁਣ ਤੁਸੀਂ ਸਰੋਂ ਬੀਜਣ ਦੀ ਪਲੈਨਿੰਗ ਕਰ ਰਹੇ ਹੋ?
ਹਾਂਜੀ ਹਾਂਜੀ, ਸਰੋਂ ਬੀਜਣੀ ਹੈ ਵਧੀਆ ਸਾਰੀ।
ਠੀਕ ਹੈ। ਇੱਕ ਏਕੜ ਦੇ ਵਿੱਚ ਇਹਦੀ ਫਿਊਲ ਕੰਜ਼ੰਪਸ਼ਨ ਕਿੰਨੀ ਜਾਂਦੀ ਹੈ?
ਫਿਊਲ ਕੰਜ਼ੰਪਸ਼ਨ ਇੱਕ ਟੈਂਕੀ ਨਾਲ ਜਾਣੀ ਕਿ ਮੇਰੇ ਕੋਲ ਛੱਤੀ ਤੀਹ ਹੈ ਨਿਊ ਹੋਲੈਂਡ।
ਨਿਊ ਹਾਲੈਂਡ ਛੱਤੀ ਦੀ ਹੈ।
ਹਾਂਜੀ, ਸਪੈਸ਼ਲ ਐਡੀਸ਼ਨ।
ਹੂੰ।
ਤੇ ਉਹਦੀ ਇੱਕ ਟੈਂਕੀ ਨਾਲ ਮੈਂ ਇਹਦੇ ਪੱਚੀ ਤੋਂ ਤੀਹ ਖੇਤ ਬੀਜੇ ਜੀ।
ਪੱਚੀ ਤੋਂ ਤੀਹ ਖੇਤ,
ਤੀਹ ਖੇਤ, ਹਾਂਜੀ, ਪੱਚੀ ਤੋਂ ਤੀਹ ਖੇਤ ਬੀਜੇ ਜੀ ਮੈਂ ਇਹਦੇ ਨਾਲ।
ਯਾਨੀ ਸੱਤ ਤੋਂ ਅੱਠ ਲੀਟਰ ਮੰਨ ਕੇ ਚੱਲੀਏ ਆਪਾਂ।
ਨਹੀਂ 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 ਜੀ, ਚਾਰ ਪੰਜ, ਚਾਰ ਪੰਜ, ਚਾਰ ਪੰਜ ਲੀਟਰ ਬੜੀ ਹੱਦ।
ਹਾਂ, ਚਾਰ ਪੰਜ ਲੀਟਰ ਇੱਕ ਏਕੜ 'ਚ, ਫਿਰ ਤਾਂ ਬਹੁਤ।
ਹਾਂਜੀ, ਤੇ ਬਾਕੀ ਉਹ ਡਰਾਈਵਰ ਤੇ ਹੈ ਜੀ, ਕਿੰਨੀ ਕੁ ਤੇਜ਼ ਚਲਾ ਸਕਦਾ, ਇਹ 'ਚੋਂ ਕੋਈ ਪ੍ਰੋਬਲਮ ਨਹੀਂ ਆਊਗੀ ਇਹ, ਕਿਉਂਕਿ ਇਹ ਪ੍ਰੈਸ਼ਰ ਨਾਲ ਦਾਣੇ ਪਾਉਂਦੇ ਆ।
ਹਾਂ, ਠੀਕ ਹੈ ਜੀ। ਤੁਹਾਡੇ ਕੋਲ ਕਿੰਨੇ ਹਾਰਸ ਪਾਵਰ ਦਾ ਟਰੈਕਟਰ ਹੈ?
ਪਚਵੰਜਾ ਹਾਰਸ ਪਾਵਰ।
ਪਚਵੰਜਾ ਹਾਰਸ ਪਾਵਰ ਦਾ।
ਹਾਂਜੀ, ਪਚਵੰਜਾ ਹਾਰਸ ਪਾਵਰ ਦਾ ਟਰੈਕਟਰ ਹੈ ਜੀ।
ਠੀਕ ਹੈ ਜੀ। ਅੱਛਾ, ਇੱਕ ਹੋਰ ਸਵਾਲ ਪੁੱਛਣਾ ਚਾਹੁੰਦਾ, ਸਰਵਿਸ ਵੱਲੋਂ ਤੁਹਾਨੂੰ ਕੋਈ ਦਿੱਕਤ ਆਈ?
ਦਿੱਤਾ ਜੀ। ਨਹੀਂ ਨਹੀਂ, ਕੋਈ ਦਿੱਕਤ ਨਹੀਂ ਜੀ। ਫੋਨ ਬਾਅਦ ਚੋਂ ਕੀਤਾ, ਕੰਪਨੀ ਵਾਲੇ ਪਹਿਲਾਂ ਕੇ ਵਿੱਚ ਹਾਜ਼ਰ ਹੋਏ ਆ ਜੀ।
ਮੇਨ ਤਾਂ ਸਰਵਿਸ ਦਾ ਹੁੰਦਾ ਜੀ, ਦਿੱਕਤਾਂ ਤਾਂ ਹਰ ਇੱਕ ਮਸ਼ੀਨ 'ਚ ਆਉਂਦੀਆਂ ਨੇ।
ਬਿਲਕੁਲ ਬਿਲਕੁਲ ਜੀ, ਕਿਉਂਕਿ ਮਸ਼ੀਨਾਂ ਤਾਂ ਹੁਣ ਹਰ ਤਰ੍ਹਾਂ ਦੀਆਂ ਆਈ ਜਾਂਦੀਆਂ, ਗਾਹਾਂ ਤੋਂ ਗਾਹਾਂ ਹੋਰ ਆਈ ਜਾਂਦੀਆਂ, ਪਰ ਕੰਪਨੀ ਵਾਲੇ ਸਾਥ ਨਹੀਂ ਦਿੰਦੇ ਹਰ ਕੋਈ।
ਹੂੰ ਹੂੰ
ਪਰ ਇਹਨਾਂ ਦਾ ਮੈਂ ਇੱਕ ਸੁਪਰ ਸੀਡਰ ਵੀ ਹੈਗਾ ਇਸ Landforce ਦਾ ਜੀ।
Landforce ਦਾ, ਠੀਕ ਹੈ।
ਹਾਂਜੀ, ਉਹ ਵੀ ਮੈਂ ਖੁਦ ਵਰਤੋਂ ਕਰਦਾ ਹਾਂ।
ਹੂੰ
ਮਸ਼ੀਨ 'ਚ ਪ੍ਰੋਬਲਮ ਆਈ ਸੀਗੀ, ਮੈਂ ਸਵੇਰ ਨੂੰ ਫੋਨ ਕੀਤਾ, ਸ਼ਾਮ ਤੱਕ ਪ੍ਰੋਬਲਮ ਦਾ ਹੱਲ ਹੋ ਗਿਆ ਤੇ ਮੈਂ ਬੜਾ ਖੁਸ਼ ਹੋਇਆ।
ਹੂੰ
ਮੈਂ ਕਿਹਾ ਬੰਦਿਆਂ ਨੇ ਬੜੀ ਛੇਤੀ ਜਾਣੀ ਕਿ ਦਾ ਕੀਤਾ ਜੀ।
ਨਹੀਂ, ਠੀਕ ਹੈ, ਠੀਕ ਹੈ ਵੀਰ ਜੀ, ਧੰਨਵਾਦ ਜੀ।
ਠੀਕ ਹੈ ਜੀ, ਧੰਨਵਾਦ ਜੀ।